యుద్ధ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਐਸਐਸਪੀ ਦੁਜਿੰਦਰ ਸਿੰਘ ਢਿੱਲੋਂ ਦੇ ਆਦੇਸ਼ਾ ਦਾ ਪਾਲਣ ਕਰਦਿਆਂ ਹੋਇਆਂ ਲਗਾਤਾਰ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਆਪਣਾ ਤੰਦਈ ਦੇ ਨਾਲ ਫਰਜ਼ ਵੀ ਨਿਭਾ ਰਹੀ ਹੈ ਤੇ ਜਿਸ ਸਬੰਧੀ ਜਾਣਕਾਰੀ ਦਿੱੰਦਿਆ ਹੋਇਆ ਡੀਐਸਪੀ ਸਿਟੀ ਸਮੀਰ ਸਿੰਘ ਮਾਨ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਆਪਰੇਸ਼ਨ ਦੇ ਤਹਿਤ 7 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ 4 ਦੇ ਖਿਲਾਫ ਮੁਕੱਦਮਾ ਵੀ ਦਰਜ ਹੋਇਆ ਹੈ ਉਹਨਾਂ ਨੇ ਕਿਹਾ ਕਿ ਇਹਨਾਂ ਕੋਲੋਂ 19.80 ਗ੍ਰਾਮ ਹਰੋਇਨ 58 ਬੋਤਲਾਂ ਸ਼ਰਾਬ ਇੱਕ ਵਹੀਕਲ ਤੇ 12 1500 ਰੁਪਏ ਰਿਕਵਰ ਕੀਤੇ ਨੇ ਉਹਨੇ ਕਿਹਾ ਕਿ ਨਸ਼ੇ ਦਾ ਵਪਾਰ ਕਰਨ ਵਾਲੇ ਜਾਂ ਫਿਰ ਇਸ ਦਾ ਅਗਰ ਕੋਈ ਵੀ ਖਰੀਦ ਫਰੋਖਤ ਕਰਨ ਵਾਲੇ ਦੇ ਖਿਲਾਫ ਕਿਸੇ ਨੂੰ ਵੀ ਪਤਾ ਚੱਲਦਾ ਹੈ ਤੇ ਉਹ ਪੁਲਿਸ ਨੂੰ ਸੂਚਨਾ ਜ਼ਰੂਰ ਦੇਣ ਉਹਦੇ ਵਾਸਤੇ 872803 3350 ਨੰਬਰ ਹਰ ਵੇਲੇ ਉਪਲਬਧ ਹੈ ਉਹਨੇ ਕਿਹਾ ਕਿ ਉਹਨਾਂ ਦਾ ਉਦੇਸ਼ ਕੇਵਲ ਤੇ ਕੇਵਲ ਪੰਜਾਬ ਨੂੰ ਨਸ਼ਾ ਤੋਂ ਮੁਕਤ ਬਣਾਉਣਾ ਹੈ ਤੇ ਇਸ ਵਿੱਚ ਜਿਹੜੇ ਵੀ ਲੋਕ ਜੁੜੇ ਹੋਏ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਉਹਨਾਂ ਤੇ ਨਕੀਲ ਕਰਨਾ ਹੈ ਜੀ ਮੈਂ ਦੱਸਣਾ ਚਾਹੁੰਦਾ ਕਿ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤੇ ਉਹਦੇ ਉੱਪਰ ਜਿਹੜੀ ਲਗਾਤਾਰ ਸਾਡੀ ਜਿਹੜੀ ਕਾਰਵਾਈ ਚੱਲ ਰਹੀ ਹੈ ਪਠਾਨਕੋਟ 'ਚ ਉਹਦੀ ਹੀ ਲੜੀ ਦੇ ਵਿੱਚ ਜਿਹੜਾ ਕਿ ਇਹ ਰੀਸੈਂਟ ਅਰੈਸਟਸ ਹੋਈਆਂ ਹੁਣ ਇਹ ਨਸ਼ਾ ਮੁਕਤ ਪੰਜਾਬ ਇਹ ਜਿਹੜੀ ਮੁਹਿੰਮ ਹੈ ਹੁਣ ਆਪਾਂ ਜਿਹੜੀ ਹੈ ਉਹ ਸਟਾਰਟ ਕਰ ਰਹੇ ਹਾਂ ਜੀ ਨਸ਼ਾ ਮੁਕਤ ਪੰਜਾਬ ਚ ਸਾਡਾ ਇਹ ਏਮ ਹੈ ਕਿ ਵੀ ਪੰਜਾਬ ਚ ਆਪਾਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਲਈਏ ਇਹਦੇ ਚ ਆਪਾਂ ਪੂਰਾ ਜਿਹੜਾ ਉਹ ਨਸ਼ਾ ਬਿਲਕੁਲ 100% ਜਿਹੜਾ ਉਹ ਖਤਮ ਕਰਨਾ ਤੇ ਐਸਐਸਪੀ ਸਾਹਿਬ ਪਠਾਨਕੋਟ ਦੀ ਡਾਇਰੈਕਸ਼ਨਸ ਜਿਹੜੀਆਂ ਸਾਨੂੰ ਇੱਥੇ ਮਿਲੀਆਂ ਤੇ ਆਪਣੀ ਇੱਥੇ ਕਾਫੀ ਮੀਟਿੰਗਸ ਵੀ ਹੋਈਆਂ ਤੇ ਆਪਾਂ ਇਹਦੀ ਇੱਕ ਵਧੀਆ ਸਟ੍ਰੈਟਜੀ ਬਣਾ ਕੇ ਜਿਹੜੀ ਇੱਥੇ ਹੁਣ ਆਪਾਂ ਕੰਮ ਕਰਨਾ ਸ਼ੁਰੂ ਕਰਤਾ ਇਹਦੇ ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ 24 ਘੰਟਿਆਂ ਚ ਤਕਰੀਬਨ ਆਪਾਂ 7 ਦੋਸ਼ੀ ਜਿਹੜੇ ਆ ਉਹ ਅਲੱਗ-ਅਲੱਗ ਜਿਹੜੇ ਐਨਡੀਪੀਐਸ ਦੇ ਅੰਡਰ ਜਿਹੜੇ ਆ ਉਹ ਅਰੈਸਟ ਕੀਤੇ ਆ ਜੀ ਇਹਦੀ ਜਾਣਕਾਰੀ ਇਸ ਪ੍ਰਕਾਰ ਆ ਪਹਿਲੇ ਜਿਸ ਤਰ੍ਹਾਂ ਤੁਸੀਂ ਡਿਊੀ ਨੰਬਰ 2 ਦੀ ਗੱਲ ਕੀਤੀ ਉਹਦੀ ਮੈਂ ਦੇ ਦਿੰਦਾ ਜਾਣਕਾਰੀ ਇਹਦੇ ਚ ਆਪਾਂ 2 ਐਫਆਈਆਰਸ ਰਿਸਿਵ ਕੀਤੀਆਂ ਜੀ ਐਫਆਈਆਰ ਨੰਬਰ 67 ਐਂਡ 68 ਅੰਡਰ 27 ਕਾਰਡ 85 ਆਫ ਐਨਡੀਪੀਐਸ ਐਟ ਇਹਦੇ ਵਿੱਚ ਆਪਾਂ ਤਿੰਨ ਦੋਸ਼ੀ ਜਿਹੜੇ ਆ ਉਹ ਜਿਹੜੇ ਆ ਉਹ ਅਰੈਸਟ ਕੀਤੇ ਆ ਜੀ ਇੱਕ ਹੈ ਸਿਮਰਨ ਜੋਤ ਲਿਆਸ ਜੋਤ ਇੱਕ ਹੈ ਜੀ ਆਪਣਾ ਰਵੀ ਕੁਮਾਰ son of ਪਰਸ਼ੂਤਮ ਇੱਕ ਹੈ ਜੀ ਰਜਿੰਦਰ ਕਸ਼ਪ son of ਕਰਤਾਰ ਚੰਦ ਇਹਨਾਂ ਨੂੰ ਆਪਾਂ ਫੜਿਆ ਨਸ਼ਾ ਪੀਣ ਤੇ ਆਦਿ ਸੀ ਇਹਨਾਂ ਨੂੰ ਦੀ ਅਰੈਸਟ ਪਾਈ ਹੈ ਇਸ ਤੋਂ ਇਲਾਵਾ 29 ਸੈਕਸ਼ਨ ਦੇ ਵਿੱਚ ਜਿਹੜੀ ਪਹਿਲੀ ਦੀ ਐਫ ਆਈ ਆਰ ਐਸ ਕੇ ਐਫ ਆਈ ਆਰ ਨੰਬਰ 20 ਐਂਡ 24 ਐਵੀ ਡੀ ਨੰਬਰ 2 ਦੀਆਂ ਜਿਹੜੀ ਐਨਡੀ ਐਨਡੀ ਪੀ ਐਸ ਐਕਟ ਦੀ ਸੀ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਆਪਾਂ ਗ੍ਰਿਫਤਾਰ ਕੀਤੇ ਹੈ ਕਿ ਲਖਵਿੰਦਰ ਕੁਮਾਰ ਰਿਲੇਸ ਲੱਖਾ ਇੱਕ ਰੋਹਿਤ ਕੁਮਾਰ son of ਚਰਨਜੀਤ ਇਸ ਤੋਂ ਇਲਾਵਾ ਨੰਗਲਪੁਰ ਪੁਲਿਸ ਸਟੇਸ਼ਨ 'ਚ ਹੁਣ ਆਪਾਂ ਰੀਸੈਂਟਲੀ ਕੁਝ ਮਤਲਬ ਤਕਰੀ ਲਾਲੋ ਕੀ ਅੱਧਾ ਘੰਟਾ ਵੀ ਨਹੀਂ ਹੋਇਆ ਆਪਾਂ ਤਕਰੀਬਨ ਦੋ ਬੰਦੇ ਵੀ ਜਿਹੜੇ ਨਸ਼ੇੜੀ ਆ ਜਿਹੜੇ ਪੈਡਲਰਸ ਆ ਉਹ ਬੇਸਿਕਲੀ ਫੜਿਆ ਇਹਨਾਂ ਨੂੰ ਤਾਂ ਆਪਾਂ ਰਿਕਵਰੀ ਵੀ ਕੀਤੀ ਇਹਨਾਂ ਤੇ ਆਪਾਂ ਮੁਕਦਮਾ ਦੇ ਰਹੇ ਹਾਂ ਜੀ ਇਸ ਤੋਂ ਇਲਾਵਾ ਡਿਵੀਜ਼ਨ ਨੰਬਰ 2 'ਚ ਆਪਾਂ 29 'ਚ ਇੱਕ ਹੋਰ ਬੰਦਾ ਫੜਿਆ ਉਹਦੀ ਡਿਟੇਲਸ ਹਾਲੇ ਮੇਰੇ ਕੋਲ ਆ ਰਹੀ ਹੈ ਤੇ ਕੁੱਲ ਮਿਲਾ ਕੇ 7 ਜਿਹੜੇ ਆ ਇਹ ਬਣ ਜਾਂਦੇ ਆ ਪੈਡਲਰਸ ਉਪਲੀ ਐਡਿਕਟਸ ਜਿਨ੍ਹਾਂ ਨੂੰ ਆਪਾਂ ਫੜਿਆ ਪਿਛਲੇ 24 ਘੰਟਿਆਂ 'ਚ ਜਿਹੜਾ ਆਪਣਾ ਸਿਟੀ ਦਾ ਏਰੀਆ ਇੱਥੇ ਤੇ ਦੇਖੋ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਵੀ ਜਿਹੜਾ ਨਸ਼ਾ ਮੁਕਤ ਪੰਜਾਬ ਹੈ ਉਹਦਾ ਜਿਹੜਾ ਏਮ ਅਚੀਵ ਕਰਨ ਲਈ ਜਿਹੜੀ ਆਪਣੀ ਡਿਸਟ੍ਰਿਕਟ ਪੁਲਿਸ ਹੈ ਉਹ ਪੂਰੇ ਤਿਆਰੀ ਨਾਲ ਜਿਹੜੀ ਆ ਉਹ ਲੱਗੀ ਆ ਤੇ ਆਪਾਂ ਡੇਲੀ ਬੇਸ ਤੇ ਕੈਸੋ ਵੀ ਕਰਾਂਗੇ ਜਿਹੜੇ ਆਪਣੇ ਹੌਟਸਪੌਟਸ ਆ ਜਾਂ ਇਸ ਤਰ੍ਹਾਂ ਦੇ ਏਰੀਆ ਜਿੱਥੇ ਨਸ਼ਾ ਵਿਕਦਾ ਇਸ ਤੋਂ ਇਲਾਵਾ ਜਿਹੜੇ ਹੋਰ ਇਸ ਤਰ੍ਹਾਂ ਦੇ ਏਰੀਆਜ਼ ਆ ਜਿਹੜੇ ਆਪਾਂ ਆਈਡੈਂਟੀਫਾਈ ਕੀਤੇ ਆ ਕਿ ਜਿੱਥੇ ਲੋਕੀ ਜਿਹੜੇ ਇਕੱਠੇ ਹੋ ਕੇ ਨਸ਼ਾ ਵੇਚਣ ਦੀਆਂ ਸ਼ਿਕਾਇਤਾਂ ਆਉਂਦੀਆਂ ਜਿਸ ਤਰ੍ਹਾਂ ਆਪਾਂ ਗੱਲ ਕਰ ਲਈ ਅਬਰੋਲ ਨਗਰ ਦੇ ਲਾਗੇ ਜਿਹੜਾ ਜਿਹੜਾ ਆਪਣਾ ਸ਼ਮਸ਼ਾਨ ਘਾਟਾ ਉੱਥੋਂ ਦੀ ਗੱਲ ਲਾ ਲਈਏ ਇਸ ਤੋਂ ਇਲਾਵਾ ਜਿਹੜਾ ਆਪਣਾ ਸਿਵਲ ਹਸਪੀਟਲ ਦੀ ਬੈਕ ਸਾਈਡ ਦੀ ਗੱਲ ਲਾ ਲਈਏ ਤੇ ਜਿਹੜਾ ਸਿਵਲ ਹਸਪੀਟਲ ਦੇ ਲਾਗੇ ਜਿਹੜਾ ਸ਼ਮਸ਼ਾਨ ਘਾਟਾ ਉਹਦੇ ਲੱਗ ਜਿਹੜੇ ਇੰਪਰੂਵਮੈਂਟ ਟਰਸਟ ਦੀ ਜਿਹੜੀ ਖੁੱਲ੍ਹੇ ਜੇ ਪਲਾਟਸ ਆ ਉਹਦੀ ਗੱਲ ਕਰ ਲਈਏ ਨਮੀਨੀ ਸਟੇਡੀਅਮ ਦੇ ਲਾਗੇ ਦੀ ਗੱਲ ਕਰਨੀ ਹੈ ਜਾਂ ਗੁਰਨਾਣਕ ਪਾਰਕ ਦੇ ਲਾਗੇ ਦੀ ਗੱਲ ਦੋ ਨੰਬਰ ਦਾ ਏਰੀਆ ਉੱਥ ਤੇ ਜਿੱਥੇ ਵੀ ਸਾਨੂੰ ਜਿਹੜੀ ਇਹ ਇਨਫੋਰਮੇਸ਼ਨ ਆ ਰਹੀ ਹੈ ਉੱਥੇ ਆਪਾਂ ਲਗਾਤਾਰ ਹੀ ਇਹ ਦਬਿਸ਼ ਦੇ ਰਹੇ ਆ ਤੇ ਮੇਰੀ ਬੜੀ ਸਖਤ ਵਾਰਨਿੰਗ ਹੈ ਜਿਹੜੇ ਇਹ ਨਸ਼ਾ ਵੇਚਣ 'ਚ ਖਾਸ ਕਰਕੇ ਲੱਗੇ ਹੋਏ ਆ ਕਿ ਜਿਹੜੀ ਹੁਣ ਪੰਜਾਬ ਪੁਲਿਸ ਹੈ ਆਉਣ ਵਾਲੇ ਸਮੇਂ 'ਚ ਬਹੁਤ ਹੀ ਸਖਤ ਕਾਰਵਾਈ ਕਰੂਗੀ ਤੇ ਸਾਡੇ ਕੋਲ ਡਾਇਰੈਕਸ਼ਨਸ ਬਹੁਤ ਕਲੀਅਰਲੀ ਆ ਗਏ ਆ ਉਪਰੋਕਤ ਵੀ ਬਿਲਕੁਲ 100 100% ਇਹਨਾਂ ਦਾ ਸਫਾਇਆ ਆਪਾਂ ਕਰਨਾ ਜਿਹੜਾ ਨਸ਼ਾ ਵੇਚ ਰਹੇ ਆ ਤੇ ਹੁਣ ਤੁਸੀਂ ਦੇਖੋਗੇ ਆਉਣ ਵਾਲੇ ਸਮਿਆਂ 'ਚ ਆਪਾਂ ਇੱਥੇ ਬਹੁਤ ਸਖਤ ਕਾਰਵਾਈ ਕਰਾਂਗੇ ਜਿਸ ਤਰ੍ਹਾਂ ਤੁਸੀਂ ਅੱਜ ਦੇਖਿਆ ਕਿ ਆਪਾਂ ਜਿਹੜੇ ਦੋਸ਼ੀ ਸੀ ਇਹਨਾਂ ਨੂੰ ਇਹਨਾਂ ਦੇ ਏਰੀਆ 'ਚ ਲੈ ਕੇ ਗਏ ਆ ਉੱਥੇ ਅਨਾਉਂਸਮੈਂਟਸ ਵੀ ਕੀਤੀਆਂ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਵੀ ਨਸ਼ੇ ਦੇ ਵਿੱਚ ਨਾ ਇਨਵੋਲਵ ਹੋਵੋ ਜਿਹੜਾ ਵੇਚਣ 'ਚ ਸਪਲਾਈ ਕਰਨ 'ਚ ਇਨਵੋਲਵ ਹੋਗਾ ਉਹਦੇ ਖਿਲਾਫ ਜਿਹੜੀ ਆ ਕਾਰਵਾਈ ਆਪਾਂ ਸਖਤ ਤੋਂ ਸਖਤ ਕਰਾਂਗੇ ਇਸ ਤੋਂ ਇਲਾਵਾ ਜਿਹੜੇ ਨਸ਼ੇ ਵੇਚਣ 'ਚ ਲੱਗੇ ਉਹਨਾਂ ਦੀ ਪ੍ਰਾਪਰਟੀਆਂ ਵੀ ਆਪਾਂ ਆਈਡੈਂਟੀਫਾਈ ਕੀਤੀਆਂ ਕਈਆਂ ਦੀ ਉਹਨਾਂ ਦੀ ਪ੍ਰਾਪਰਟੀ ਜਿਹੜੀ ਆ ਆਪਾਂ ਫ੍ਰੀਜ਼ ਵੀ ਕਰਾਵਾਂਗੇ ਐਸ ਪਰ ਲਾਅ ਕੋਈ ਨਾ ਸੋਚਣ ਕਿ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਉਹਨਾਂ ਦੀ ਕਿੰਨੀ ਪ੍ਰਾਪਰਟੀ ਬਣੀ ਹੈ ਤੇ ਕਿੱਥੇ ਹੈ ਉਹਤੇ ਵੀ ਆਪਾਂ ਕਾਰਵਾਈ ਕਰ ਰਹੇ ਹਾਂ ਤੇ ਇਹ ਮੈਂ ਦੇਖੋ ਇੱਕ ਕਿਸਮ ਨਾਲ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਨਸ਼ੇ ਵੇਚਣ ਚ ਜਿੰਨੇ ਵੀ ਬੰਦੇ ਲੱਗੇ ਆ ਪਠਾਨਪੁਰ ਦੇ ਏਰੀਏ ਚ ਕਿ ਵੀ ਇਹ ਉਹਨਾਂ ਨੂੰ ਵਾਰਨਿੰਗ ਹੈ ਕਿ ਵੀ ਉਹ ਇਹ ਕੰਮ ਨਾ ਕਰਨ ਇਤੋਂ ਟਲ ਜਾਣ ਆਦਰਵਾਇਜ਼ ਆਪਾਂ ਡੇਲੀ ਬੇਸ ਦੇ ਤੁਸੀਂ ਦੇਖੋ ਪਿਛਲੇ 24 ਘੰਟਿਆਂ ਦੇ 7 ਬੰਦੇ ਅਸੀਂ ਫੜੇ ਆ ਇਸ ਐਵਰੇਜ ਦੇ ਨਾਲ ਕਿੰਨੇ ਬੰਦੇ ਫੜੇ ਜਾਣਗੇ ਡੇਲੀ ਬੇਸ ਤੇ ਤੇ ਇਹ ਚੀਜ਼ ਚ ਨਾ ਇਨਵੋਲ ਹੋਵੋ ਅਗਰ ਉਹਨਾਂ ਨੂੰ ਲੱਗ ਰਿਹਾ ਕਿ ਫੇਰ ਵੀ ਆਪਾਂ ਕਰਨਾ ਹੈ ਤਾਂ ਫੇਰ ਉਹ ਫਿਰ ਦਾ ਅੰਜਾਮ ਭੁਗਤਣ ਦੀ ਤਿਆਰ ਰਹਿਣ ਕਿਉਂਕਿ ਫਿਰ ਆਪਾਂ ਬੜੀ ਸਖਤ ਸਖਤ ਕਾਰਵਾਈ ਕਰਾਂਗੇ ਤੇ ਪਰਚੇ ਵੀ ਰਜਿਸਟਰ ਕਰਾਂਗੇ ਪ੍ਰਾਪਰਟੀਆਂ ਵੀ ਫ੍ਰੀਜ਼ ਕਰਾਂਗੇ ਇਸ ਤੋਂ ਇਲਾਵਾ ਇਨਸ਼ੋਰ ਕਰਾਂਗੇ ਕਿ ਉਹਨਾਂ ਦੀ ਅਦਾਲਤਾਂ 'ਚ ਵੀ ਉਹਨਾਂ ਦੀ 100% ਕਨਵਿਕਸ਼ਨ ਹੋਵੇ ਤੇ ਉਹਨਾਂ ਨੂੰ ਸਜ਼ਾ ਮਿਲੇ ਅਜੇ ਨਾ ਸਾਥ ਰੋਪੀ ਖੜੇਗੇ ਕਿੰਨੇ ਜਿਹੜੀ ਇਹਨਾਂ ਕੋਲ ਚਾਰ ਸਿਗਨ ਜਾਈ ਹੋਣੀ ਪਰਾਂਗੇ ਜਿੱਦਗੀ ਉਹ ਕੋਈ ਬਗਮ ਨਹੀਂ ਜੀ ਉਹ ਡਿਟੇਲਸ ਤੁਹਾਨੂੰ ਮੈਂ ਅਲੱਗ ਤੋਂ ਸ਼ੇਅਰ ਕਰ ਦੂੰਗਾ ਜੀ ਇਹਦੇ 'ਚ ਜਿਹੜੇ ਜਿਹੜਾ 27 485 'ਚ ਆਪਣੇ ਪਰਚੇ ਹੋਏ ਆ ਇਹ ਤੇ ਐਡਿਕਟਸ ਤੇ ਹੋਏ ਆ ਇਹ ਬੰਦੇ ਪੀਂਦੇ ਆਦੀ ਕੋਸ਼ਿਸ਼ ਕਰ ਰਹੇ ਹਾਂ ਨੂੰ ਹਸਪੀਟਲ ਵੀ ਐਡਮਿਟ ਕਰਾਈਏ ਤਾਂ ਕਿ ਇਹਨਾਂ ਦੀ ਟ੍ਰੀਟਮੈਂਟ ਹੋ ਸਕੇ ਜਿਹੜਾ ਆਪਣਾ ਨੰਗਲਪੁਰ ਦਾ ਪਰਚਾ ਉੱਚੀ ਰਿਕਵਰੀ ਹੋਈ ਹੈ ਉਹ ਆਪਣੇ ਕੋ ਡਿਟੇਲਸ ਨੂੰ ਆ ਜਾਈਗੇ ਮੈਂ ਤੁਹਾਨੂੰ ਦੱਸ ਦਊਗਾ ਇਸ ਤੋਂ ਲੱਗ ਜਿਹੜੇ 29 ਚ ਤਿੰਨ ਬੰਦੇ ਫੜਿਆ ਡਿਊ ਨੰਬਰ 2 ਚ ਉਹਦੀ ਵੀ ਰਿਕਵਰੀ ਡਿਟੇਲਸ ਜਦੋਂ ਆ ਜਾਂਦੀ ਹੈ ਤੁਹਾਨੂੰ ਮੈਂ ਸ਼ੇਅਰ ਕਰ ਦਿਆਂਗਾ ਇਫ ਯੂ ਵਿਸ਼ ਥੈਟ ਯਰ ਚਾਈਲਡ ਲਰਨਸ ਟੂਡੇ ਐਂਡ ਲੀਡਸ ਟੂਮੋਰੋ ਬ੍ਰਿੰਗ them ਟੂ ਐਨ ਐਮਜ਼ ਜੈਮਸ ਕੈਂਬਰਿਜ ਇੰਟਰਨੈਸ਼ਨਲ ਸਕੂਲ ਪਠਾਨਕੋਟ ਅਫੀਲੀਏਟਿਡ ਟੂ ਸੀਬੀਐਸਸੀ ਨਿਊ ਡელი Little kids are soft at body and strong at soul such is our kindergarten section with kids friendly classrooms and strong ethics to inculcate good habits among our little champs the future ready school with shooting range cricket academy ncc naval unit swimming classes judo taekwondo karate and skating classes training of vocal classical and western music dance classes for hip-hop freestyle jazz locking popping chess horse riding football and so on a&m's gems cambridge international school opposite canada palace near a&m institute's jalandhar Dalhousie bypass road Batanco.